ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਥਨ ਕਰਦੇ ਐ, ਗੁਰ ਤੇ ਕਹਿੰਦੇ ਗੁਰੂ ਸਾਹਿਬ ਤੋਂ ਗਿਆਨ ਪਾਏ ਜਨ ਕੋਏ। ਵੇਖੋ, ਸਿੱਖ ਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਐ, ਆਪਣੇ ਆਪ ਨੂੰ ਸਿੱਖ ਅਖਵਾਉਂਦੇ ਵੀ ਐ, ਪਰ ਸਤਿਗੁਰੂ ਜੀ ਕਥਨ ਕਰਦੇ ਐ ਭਾਈ ਗੁਰੂ ਸਾਹਿਬ ਜੀ ਤੋਂ ਜਿਹੜੀ ਗਿਆਨ ਦੀ ਪ੍ਰਾਪਤੀ ਹੈ ਨਾ, ਇਹ ਕੋਈ ਵਿਰਲਾ ਵਿਰਲਾ ਹੀ ਕਰ ਸਕਦਾ। ਗਿਆਨ ਕੀ ਹੈ? ਜਿਹੜਾ ਹਨੇਰੇ ਦੇ ਵਿੱਚੋਂ, ਵਹਿਮਾਂ ਦੇ ਵਿੱਚੋਂ, ਭਰਮਾਂ ਦੇ ਵਿੱਚੋਂ ਕੱਢ ਕਰਕੇ ਤੇ ਚਾਨਣ ਦੇ ਵਿੱਚ, ਰੌਸ਼ਨੀ ਦੇ ਵਿੱਚ ਲੈ ਆਵੇ, ਉਹਨੂੰ ਕਹਿੰਦੇ ਨੇ ਗਿਆਨ। ਤੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਸੱਚੇ ਗੁਰੂ ਸਾਹਿਬ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਤੇ ਸਿੱਖ ਆਉਂਦੇ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਪਰ ਮਹਾਰਾਜ ਸਾਹਿਬ ਵੇਖੋ, ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ, ਗੁਰੂ ਕਿਉ ਸਿੱਖੋ, ਗੁਰੂ ਦੇ ਚਰਨਾਂ ਦੇ ਵਿੱਚ ਤੇ ਬੇਅੰਤ ਪ੍ਰਾਨੀ ਆਉਂਦੇ ਐ, ਪਰ ਕੋਏ ਮੈਨੇ ਵਿਰਲਾ ਵਿਰਲਾ, ਬੜੀ ਘੱਟ ਗਿਣਤੀ ਹੁੰਦੀ ਹੈ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਤੋਂ ਗਿਆਨ ਦੀ ਪ੍ਰਾਪਤੀ ਕਰਦੇ ਐ, ਜਾਂ ਜਿਨ੍ਹਾਂ ਦੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਵੀ ਸਾਨੂੰ ਗਿਆਨ ਹੋ ਜਾਣਾ ਕਰੇ। ਇੱਕ ਫੋਕਾ ਗਿਆਨ ਹੋਣਾ ਕਰਦਾ ਹੈ ਜਿਹੜਾ ਇਕੱਲਾ ਕਿਤਾਬਾਂ ਪੜ੍ਹ ਕਰਕੇ ਜਾਂ ਇਕੱਲਾ ਦੁਨਿਆਵੀ ਚੀਜ਼ਾਂ ਨੂੰ ਸਿੱਖ ਕਰਕੇ ਆਉਂਦਾ ਹੈ। ਗਿਆਨ ਤੇ ਉਹਨਾਂ ਨੂੰ ਵੀ ਬੜਾ ਹੋ ਜਾਣਾ ਕਰਦਾ ਜਿਨ੍ਹਾਂ ਨੇ ਉਮਰਾਂ ਬੜੀਆਂ ਲੰਘਾ ਲਈਆਂ ਨੇ, ਪਰ ਉਹਨਾਂ ਦਾ ਗਿਆਨ ਇਦਾਂ ਹੁੰਦਾ ਜਿਵੇਂ ਸਿਆਣਿਆਂ ਦੀ ਇੱਕ ਕਹਾਵਤ ਸੁਣੀ ਹੈ ਨਾ ਵੀ ਸਿਆਣਾ ਕਾਂ ਰੂੜੀਆਂ ਤੇ ਜਾ ਕਰਕੇ ਬਹਿੰਦਾ ਹੈ, ਉਹ ਗਿਆਨ ਇਦਾਂ ਦਾ ਹੈ ਕੁਝ। ਉਹ ਹੈ ਤੇ ਬੜੇ ਸਿਆਣੇ, ਪਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਵਿੱਚ ਨਾ ਆਉਣ ਕਰਕੇ ਉਹ ਕਾਂ ਸਿਆਣੇ ਹੋ ਜਾਣਾ ਕਰਦੇ ਨੇ, ਤੇ ਸਿਆਣਾ ਕਾਂ ਫਿਰ ਰੂੜੀਆਂ ਤੇ ਜਾ ਕੇ ਹੀ ਬਹਿਣਾ ਕਰਦਾ। ਜਿਹੜੇ ਗੁਰੂ ਸਾਹਿਬ ਜੀ ਦੇ ਸਿੱਖ ਨੇ ਨਾ ਭਾਈ, ਉਹ ਨੇ ਅਸਲ ਸਿਆਣੇ, ਉਹ ਨੇ ਅਸਲ ਵਿਦਵਾਨ ਜਨ, ਜਿਨ੍ਹਾਂ ਨੇ ਵਿਕਾਰਾਂ ਨੂੰ, ਕੁਰੀਤੀਆਂ ਨੂੰ, ਬਦਫੈਲੀਆਂ ਨੂੰ, ਝੂਠ ਦਾ ਤਿਆਗ ਕਰਕੇ ਸੱਚੇ ਗਿਆਨ ਦੀ ਪ੍ਰਾਪਤੀ ਕੀਤੀ ਹੈ। ਗੁਰੂ ਸਾਹਿਬ ਜੀ ਕਥਨ ਕਰਦੇ ਆ, ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਭਾਈ ਜਿਹੜੇ ਗੁਰੂ ਸਾਹਿਬ ਜੀ ਦੇ ਬ੍ਰਹਮ ਗਿਆਨੀ ਸਿੱਖ ਨੇ ਨਾ, ਉਹਨਾਂ ਦਾ ਤੇ ਭੋਜਨ ਹੀ ਸੱਚਾ ਗਿਆਨ ਹੋਣਾ ਕਰਦਾ ਹੈ। ਤੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਮਨ ਉਹਦਾ ਵੱਜਦਾ ਹੀ ਨਹੀਂ ਜਿੰਨਾ ਚਿਰ ਤੱਕ ਗਿਆਨ ਨਾ ਹੋਵੇ। ਇਸ ਵਾਸਤੇ ਸਤਿਗੁਰੂ ਜੀ ਕਥਨ ਕਰਦੇ, ਭਾਈ ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਤੋਂ ਗਿਆਨ ਪ੍ਰਾਪਤ ਕਰ ਸਕਦਾ। ਕਿਉਂ? ਕਿਉਂਕਿ ਸਮਰਪਿਤ ਹੋਣਾ ਪੈਂਦਾ। ਜਿੰਨਾ ਚਿਰ ਤੱਕ ਸਿੱਖ ਸਮਰਪਿਤ ਨਹੀਂ ਨਾ, ਜਿੰਨਾ ਚਿਰ ਤੱਕ ਗੁਰੂ ਤੇ ਸ਼ੰਕਾ ਹੈ ਜਾਂ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸਮਰਪਿਤ ਨਹੀਂ ਕਰਦਾ, ਓਨਾ ਚਿਰ ਤੱਕ ਗੱਲ ਨਹੀਂ ਬਣਨਾ ਕਰਦੀ। ਸੰਪਰਦਾਇ ਸਟੀਕ ਦੇ ਅੰਦਰ ਬੜੀ ਸੋਹਣੀ ਸੁਖਦੇਵ ਮੁਨੀ ਜੀ ਦੀ ਸਾਖੀ ਆਉਂਦੀ ਹੈ। ਬਿਆਸ ਰਿਖੀ ਦਾ ਪੁੱਤਰ ਹੋਇਆ ਹੈ ਸੁਖਦੇਵ ਮੁਨੀ।
ਤੇ ਬਚਪਨ ਤੋਂ ਹੀ, ਜਨਮ ਤੋਂ ਹੀ ਬਹੁਤ ਵੈਰਾਗੀ ਸੁਭਾਅ ਸੀ ਇਹਨਾਂ ਦਾ। ਤੇ ਵੈਰਾਗੀ ਸੁਭਾਅ ਹੋਣ ਕਰਕੇ ਜੰਗਲ ਦੇ ਵਿੱਚ ਜਾ ਕਰਕੇ ਬੜੀ ਤਪੱਸਿਆ ਕਰਿਆ ਕਰਦੇ ਸਨ। ਪਰ ਪਰਮੇਸ਼ਰ ਨੇ ਇਹ ਜਾਣਿਆ ਵੀ ਇਹਨਾਂ ਨੇ ਅਜੇ ਗੁਰੂ ਨਹੀਂ ਧਾਰਨ ਕੀਤਾ, ਇਸ ਵਾਸਤੇ ਇਹਨਾਂ ਨੂੰ ਸਿੱਖਿਆ ਦੇਣ ਵਾਸਤੇ ਪਪਾ ਪਕਸ਼ੀਆਂ ਦੇ ਰਾਹੀਂ ਸਿੱਖਿਆ ਦੇਣਾ ਕੀਤੀ ਸੀ। ਇੱਕ ਕਬੂਤਰ ਤੇ ਕਬੂਤਰੀ ਜਿਸ ਪੇੜ ਦੇ ਥੱਲੇ ਸੁਖਦੇਵ ਮੁਨੀ ਜੀ ਬੈਠੇ ਹੋਏ ਸਨ, ਉਹਦੇ ਉੱਪਰ ਆ ਕਰਕੇ ਤੇ ਗੱਲਾਂ ਕਰਨ ਲੱਗ ਪਏ। ਕਬੂਤਰ ਕਬੂਤਰੀ ਨੂੰ ਕਹਿਣ ਲੱਗਾ ਵੀ ਆਂਡੇ ਦੇਣ ਦਾ ਮੌਸਮ ਆ ਗਿਆ ਹੈ ਤੇ ਤੂੰ ਇਸ ਸਾਧੂ ਦੀਆਂ ਜਟਾਵਾਂ ਦੇ ਵਿੱਚ ਜਾ ਕਰਕੇ ਆਂਡੇ ਦੇ ਦੇਣਾ ਕਰ, ਕਿਉਂਕਿ ਘੋਸਲਾ ਤੇ ਆਪਾਂ ਬਣਾਇਆ ਨਹੀਂ। ਤੇ ਅੱਗੋਂ ਕਬੂਤਰੀ ਕਹਿਣ ਲੱਗੀ ਵੀ ਇਹ ਨਿਗੁਰਾ ਹੈ, ਜੇ ਇਹਦੇ ਜਟਾਵਾਂ ਦੇ ਵਿੱਚ ਆਂਡੇ ਦਿੱਤੇ, ਪਹਿਲਾਂ ਹੀ ਆਪਾਂ ਜੂਨੀਆਂ ਦੇ ਵਿੱਚ ਪਏ ਆ, ਪਤਾ ਨਹੀਂ ਆਪਾਂ ਨੂੰ ਹੋਰ ਕਿੰਨੀਆਂ ਕੁ ਤ੍ਰਿਗਤ ਜੂਨੀਆਂ ਦੇ ਵਿੱਚ ਪੈਣਾ ਪਵੇ। ਇਹ ਗੱਲ ਸੁਣ ਕਰਕੇ ਸੁਖਦੇਵ ਮੁਨੀ ਦੇ ਮਨ ਨੂੰ ਬੜੀ ਠੇਸ ਵੱਜੀ ਸੀ ਵੀ ਪਸ਼ੂ ਪੰਛੀ ਵੀ ਮੇਰੇ ਲਾਗੇ ਆਉਣ ਨੂੰ ਰਾਜੀ ਨਹੀਂ, ਕਿਉਂਕਿ ਮੈਂ ਨਿਗੁਰਾ ਹਾਂ। ਨਿਗੁਰੇ ਕਾ ਹੈ ਨਾਉ ਬੁਰਾ। ਤੇ ਇਹਨਾਂ ਨੇ ਆਪਣੇ ਪਿਤਾ ਨੂੰ ਜਾ ਕਰਕੇ ਬੇਨਤੀ ਕੀਤੀ ਵੀ ਗੁਰੂ ਧਾਰਨ ਕਰਨਾ ਹੈ। ਤੇ ਬਿਆਸ ਰਿਖੀ ਜੀ ਨੇ ਜਾਣਿਆ ਵੀ ਮੈਂ ਇਹਦਾ ਪਿਤਾ ਹਾਂ, ਇਹਦੀ ਭਾਵਨਾ ਮੇਰੇ ਤੇ ਬੱਝਣੀ ਨਹੀਂ। ਰਾਜੇ ਜਨਕ ਦੇ ਕੋਲ ਫਿਰ ਭੇਜਣਾ ਕੀਤਾ ਸੀ। ਤੇ ਰਾਜਾ ਜਨਕ ਜੀ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵੇਚਿਓ ਦਾਸੀ। ਰਾਜਾ ਜਨਕ ਜੀ ਇਦਾਂ ਦੇ ਭਗਤ ਹੋਏ ਐ ਜਿਹੜੇ ਕਿ ਆਪਣੇ ਰਾਜ ਸਾਜ ਦੇ ਕਾਰ ਵਿਹਾਰ ਕਰਦਿਆਂ ਹੋਇਆਂ ਨਿਰਲੇਪ ਰਿਹਾ ਕਰਦੇ ਸਨ। ਸੰਖੇਪ ਹੀ ਬੇਨਤੀ ਕਰਾਂ, ਆਪ ਸਾਰੇ ਗੁਰਮੁਖ ਜਨ ਕਥਾ ਸੁਣਨ ਵਾਲੇ ਹੋ, ਸਾਖੀ ਪਹਿਲਾਂ ਵੀ ਸੁਣੀ ਹੋਵੇਗੀ, ਪਰ ਸਤਿਗੁਰ ਜੀ ਜਦੋਂ ਸਾਨੂੰ ਦੁਬਾਰਾ ਬਖਸ਼ਿਸ਼ ਕਰਦੇ ਆ ਨਾ, ਤੇ ਸਾਡਾ ਰਿਵੀਜ਼ਨ ਹੋ ਜਾਂਦਾ, ਸਾਨੂੰ ਦੁਬਾਰਾ ਯਾਦ ਕਰਵਾ ਦੇਣਾ ਕਰਦੇ ਨੇ। ਇਸ ਵਾਸਤੇ ਰਹੋ ਵਿਚਾਰ। ਜਦੋਂ ਸੁਖਦੇਵ ਮੁਨੀ ਜੀ ਜਨਕ ਰਾਜੇ ਦੇ ਕੋਲ ਪਹੁੰਚੇ ਤੇ ਗੁਰੂ ਦੇ ਉੱਪਰ ਸ਼ੰਕਾ ਕਰ ਲਿਆ, ਜਿਨ੍ਹਾਂ ਨੂੰ ਗੁਰੂ ਧਾਰਨ ਕਰਨਾ ਸੀਗਾ। ਕੀ ਵੇਖਿਆ ਕਿ ਦਾਸੀਆਂ ਇਹਨਾਂ ਦੇ ਪੈਰਾਂ ਦੀਆਂ ਤਲੀਆਂ ਨੂੰ ਝੱਸ ਰਹੀਆਂ ਹਨ, ਤੇ ਮਨ ਦੇ ਵਿੱਚ ਸੋਚਿਆ ਵੀ ਇਹ ਮੈਨੂੰ ਕੀ ਗਿਆਨ ਦੇ ਦੇਣਗੇ, ਇਹ ਤੇ ਆਪ ਰਸਾਂ ਕਸਾਂ ਦੇ ਵਿੱਚ ਨਿਰਲੇਪ ਨੇ। ਤਾਂ ਜਦੋਂ ਵਾਪਸ ਜਾ ਰਹੇ ਸਨ ਨਾ, ਤੇ ਰਾਹ ਦੇ ਵਿੱਚ ਨਾਰਦ ਮੁਨੀ ਜੀ ਰੇਤ ਚੁੱਕ ਚੁੱਕ ਕੇ ਤੇ ਰਾਵਾਂ ਦੇ ਵਿੱਚ ਪਾਈ ਜਾਣਾ ਕਰਨ। ਤੇ ਸੁਖਦੇਵ ਮੁਨੀ ਜੀ ਕਹਿਣ ਲੱਗੇ, ਨਾਰਦ ਜੀ ਤੁਸੀਂ ਇਹ ਕੀ ਕਰ ਰਹੇ ਹੋ? ਤੇ ਨਾਰਦ ਮੁਨੀ ਜੀ ਕਹਿਣ ਲੱਗੇ ਵੀ ਮੈਂ ਇਹਦਾ ਨਾ ਪਹਾੜ ਬਣਾ ਰਿਹਾ ਹਾਂ। ਤੇ ਸੁਖਦੇਵ ਮੁਨੀ ਕਹਿਣ ਲੱਗੇ, ਨਾਰਦ ਜੀ ਤੁਹਾਨੂੰ ਨਹੀਂ ਪਤਾ ਵੀ ਜਿਹੜੀ ਰੇਤ ਦਾ ਤੁਸੀਂ ਚੁੱਕ ਕੇ ਲਿਆ ਕੇ ਪਾਉਂਦੇ ਜੋ ਤੇ ਉਹਦੇ ਪਾਣੀ ਦੇ ਵਿੱਚ ਫੇਰ ਵਹਿ ਜਾਣਾ ਕਰਦੀ ਹੈ। ਇਹ ਗੱਲ ਤੇ ਇੱਕ ਆਮ ਛੋਟੇ ਜਿਹੇ ਬੱਚੇ ਨੂੰ ਵੀ ਪਤਾ ਹੈ। ਤੇ ਨਾਰਦ ਜੀ ਕਹਿਣ ਲੱਗੇ, ਮੈਨੂੰ ਤੇ ਇਹ ਗੱਲ ਪਤਾ ਹੈ, ਪਰ ਤੈਨੂੰ ਇਹ ਗੱਲ ਨਹੀਂ ਪਤਾ ਵੀ ਗੁਰੂ ਦੇ ਉੱਪਰ ਸ਼ੰਕਾ ਨਹੀਂ ਕਰੀਦਾ। ਜੇ ਗੁਰੂ ਦੇ ਉੱਪਰ ਸ਼ੰਕਾ ਕਰ ਲਈਏ ਤੇ ਪਾਰ ਉਤਾਰਾ ਨਹੀਂ ਹੁੰਦਾ। ਕਹਿੰਦੇ ਇਹ ਵੀ ਇੱਕ ਗੱਲ ਛੋਟੇ ਜਿਹੇ ਬੱਚੇ ਨੂੰ ਵੀ ਪਤਾ ਹੈ। ਸੁਖਦੇਵ ਮੁਨੀ ਦੇ ਮਨ ਦੇ ਵਿੱਚ ਬੜੀ ਸੱਟ ਵੱਜੀ। ਫੇਰ ਵਾਪਸ ਆਇਆ ਤੇ ਜਦੋਂ ਵਾਪਸ ਆਇਆ ਤੇ ਪਹਿਰੇਦਾਰ ਨੇ ਆਖਿਆ ਵੀ ਆਪਣਾ ਸਮਾਨ ਇੱਥੇ ਬਾਹਰ ਹੀ ਰੱਖ ਰੱਖ ਦਿਓ ਤੇ ਆਪ ਅੰਦਰ ਆ ਜਾਓ। ਤੇ ਆਪਣੀ ਤੂੰਬੀ ਤੇ ਆਪਣੀ ਫੌੜੀ, ਜਿਹਨੂੰ ਵੈਰਾਗਣ ਵੀ ਕਹਿ ਦਿੰਦੇ ਐ, ਉਹ ਦਰਵਾਜ਼ੇ ਤੇ ਰੱਖਤੀ। ਇੱਥੋਂ ਧਿਆਨ ਦੇ ਨਾਲ ਸੁਣੇ, ਕਿਉਂਕਿ ਜੇ ਧਿਆਨ ਕਥਾ ਦੇ ਵਿੱਚੋਂ ਨਿਕਲ ਜਾਵੇ ਤੇ ਗੱਲ ਪੱਲੇ ਨਹੀਂ ਪੈਂਦੀ। ਤੂੰਬੀ ਤੇ ਫੌੜੀ ਦਰਵਾਜ਼ੇ ਤੇ ਰੱਖ ਦਿੱਤੀ, ਅੰਦਰ ਚਲਾ ਗਿਆ। ਅੰਦਰ ਜਾ ਕਰਕੇ ਖਲੋ ਗਿਆ। ਰਾਜੇ ਜਨਕ ਨੂੰ ਨਮਸਕਾਰ ਕੀਤੀ, ਕਹਿੰਦਾ ਉਪਦੇਸ਼ ਬਖਸ਼ਿਸ਼ ਕਰੋ, ਉਪਦੇਸ਼ ਲੈਣ ਆਇਆ, ਤੁਹਾਨੂੰ ਗੁਰੂ ਧਾਰਨ ਕਰਨ ਆਇਆ। ਰਾਜਾ ਜਨਕ ਜੀ ਬੋਲੇ ਨਹੀਂ। ਇਤਨੇ ਚਿਰ ਨੂੰ ਸੇਵਾਦਾਰ ਭੱਜ ਆਇਆ, ਰਾਜਾ ਜਨਕ ਜੀ ਤੁਹਾਡੇ ਸ਼ਹਿਰ ਵਿੱਚ ਅੱਗ ਲੱਗ ਗਈ ਹੈ। ਰਾਜਾ ਜੀ ਨੇ ਕੋਈ ਜਵਾਬ ਨਹੀਂ ਦਿੱਤਾ, ਉਹ ਚਲਾ ਗਿਆ। ਥੋੜੇ ਸਮੇਂ ਬਾਅਦ ਫੇਰ ਆਇਆ, ਅੱਗ ਵੱਧਦੀ ਜਾ ਰਹੀ ਹੈ। ਰਾਜਾ ਜਨਕ ਜੀ ਨੇ ਫੇਰ ਕੋਈ ਜਵਾਬ ਨਾ ਦਿੱਤਾ। ਜਦੋਂ ਤੀਜੀ ਵਾਰੀ ਆਇਆ, ਕਹਿਣ ਲੱਗਾ ਅੱਗ ਚਲਦੀ ਚਲਦੀ ਤੁਹਾਡੇ ਮਹਿਲਾਂ ਤੱਕ ਆ ਗਈ ਹੈ। ਜਦੋਂ ਇਹ ਗੱਲ ਸੁਣੀ ਤੇ ਸੁਖਦੇਵ ਮੁਨੀ ਜੀ ਭੱਜਣ ਲੱਗੇ ਦਰਵਾਜ਼ੇ ਵੱਲ ਨੂੰ ਵੀ ਮੇਰੀ ਤੂੰਬੀ ਤੇ ਮੇਰੀ ਫੌੜੀ ਉੱਥੇ ਪਈ ਹੈ ਤੇ ਮੈਂ ਭੱਜ ਕਰਕੇ ਫੜ ਲੈਣਾ ਕਰਾਂ। ਜਦੋਂ ਮੁੜਨ ਲੱਗੇ ਤੇ ਰਾਜਾ ਜਨਕ ਜੀ ਨੇ ਹੱਥੋਂ ਫੜ ਲਿਆ, ਕਹਿਣ ਲੱਗੇ ਸੁਖਦੇਵ ਮੁਨੀ ਜੀ ਮੇਰੇ ਸਾਰੇ ਸ਼ਹਿਰ ਨੂੰ ਅੱਗ ਲੱਗ ਗਈ, ਮੇਰੇ ਮਹਿਲਾਂ ਤੱਕ ਆ ਗਈ, ਮੈਂ ਤੇ ਬੋਲਿਆ ਨਹੀਂ ਤੇ ਤੁਹਾਡੀ ਤੂੰਬੀ ਤੇ ਫੌੜੀ ਦਰਵਾਜ਼ੇ ਤੇ ਪਈ ਹੈ ਤੇ ਤੁਸੀਂ ਭੱਜ ਕਰਕੇ ਉਹਨੂੰ ਲੈਣ ਵਾਸਤੇ ਤੁਰ ਪਏ ਜੋ। ਦੱਸੋ ਵੀ ਮਾਇਆ ਦੇ ਵਿੱਚ ਕੌਣ ਫਸਿਆ, ਪਦਾਰਥਾਂ ਦੀ ਪਕੜ ਕਿਹਨੂੰ ਹੈ? ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਤੋਂ ਗਿਆਨ ਲੈਣਾ ਕੋਈ ਸੌਖੀ ਗੱਲ ਨਹੀਂ ਗੁਰੂ ਕੇ ਪਿਆਰਿਓ। ਮਨਾਂ 'ਚ ਝਾਤੀ ਮਾਰ ਕੇ ਵੇਖੀਏ, ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਉਣੇ ਉਦੋਂ ਧਿਆਨ ਇੱਥੇ ਰੱਖਣਾ ਚਾਹੀਦਾ ਹੈ। ਤੇ ਜੇ ਉਸ ਕਾਜੀ ਵਾਂਗੂ ਤੇ ਰਾਜੇ ਵਾਂਗੂ ਅਸੀਂ ਵੀ ਘੋੜਿਆਂ ਦੇ ਵਿੱਚ ਜਾਂ ਵਪਾਰ ਦੇ ਵਿੱਚ ਹੀ ਜੇ ਸਾਡਾ ਧਿਆਨ ਰਹਿ ਗਿਆ, ਫਿਰ ਹਾਜ਼ਰ ਗੈਰ ਹਾਜ਼ਰ ਹੋ ਜਾਣਾ ਕਰਾਂਗੇ। ਰਹੋ ਵਿਚਾਰ। ਤੇ ਕਹਿਣ ਲੱਗੇ ਮੈਨੂੰ, ਸੁਖਦੇਵ ਮੁਨੀ ਜੀ ਕਹਿਣ ਲੱਗੇ ਮੈਨੂੰ ਮਾਫ ਕਰ ਦਿਓ, ਪਰ ਹੁਣ ਮੈਨੂੰ ਉਪਦੇਸ਼ ਬਖਸ਼ਿਸ਼ ਕਰੋ। ਰਾਜਾ ਜਨਕ ਜੀ ਕਹਿਣ ਲੱਗੇ ਅਸੀਂ ਭਾਈ ਯੱਗ ਕਰ ਰਹੇ ਹਾਂ, ਜਾਓ, ਜਾ ਕਰਕੇ ਮਹਿਲਾਂ ਦੇ ਪਿਛਲੇ ਪਾਸੇ ਖਲੋ ਜਾਣਾ ਕਰੋ, ਜਦੋਂ ਯੱਗ ਸੰਪੂਰਨ ਹੋਵੇਗਾ ਉਦੋਂ ਆਪੇ ਬੁਲਾਵਾਂਗੇ। ਗੁਰ ਤੇ ਗਿਆਨ ਪਾਏ ਜਨ ਕੋਏ। ਗੁਰੂ ਤੋਂ ਗਿਆਨ ਦੀ ਪ੍ਰਾਪਤੀ ਕਰਨੀ ਕੋਈ ਸੌਖੀ ਬਾਤ ਨਹੀਂ ਹੈ। ਤੇ ਮਹਿਲ ਦੇ ਪਿੱਛੇ ਜਾ ਕਰਕੇ ਖਲੋ ਗਏ ਤੇ ਰਾਜਾ ਜਨਕ ਜੀ ਨੇ ਉੱਪਰ ਜੂਠੀਆਂ ਪੱਤਲਾਂ ਪਵਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਮਹਾਰਾਜ ਸਾਹਿਬ ਜੀ ਦੀ ਅਗੰਮੀ ਬਾਣੀ ਕਥਨ ਕਰਦੀ ਹੈ, ਜਾਤ ਨ ਜਾਤ ਦੇਖ ਮਤ ਭਰਮੋ, ਸੁਕ ਜਨਕ ਪਗੀ ਲੈ ਧਿਆਵੈ ਗੋ। ਜੂਠਨ ਜੂਠ ਪਰੀ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਜਨਕ ਜਨਕ ਬੈਠੇ ਸਿੰਘਾਸਨ, ਨਉ ਮੁਨੀ ਧੂਰ ਲੈ ਲਾਵੈ ਗੋ। ਜੂਠੀਆਂ ਪਤਲਾਂ ਸਿਰ ਦੇ ਉੱਪਰ ਪਈਆਂ, ਪਰ ਮਨ ਨੂੰ ਡੁਲਾਇਆ ਨਹੀਂ। ਗੁਰੂ ਸਾਹਿਬ ਜੀ ਜਦੋਂ ਕਸਵੱਟੀ ਲਾਉਂਦੇ ਆ ਨਾ, ਤਾਂ ਫਿਰ ਸਤਸੰਗੀਓ ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਇਥੇ ਮਰ ਜੀਵੜਿਆਂ ਦੀ ਗੱਲ ਹੈ। ਮਹਾਰਾਜ ਸਾਹਿਬ ਜੀ ਤੇ ਸਿੱਖੀ ਦੀ ਸ਼ੁਰੂਆਤ ਹੀ ਇੱਥੋਂ ਕਰਦੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੇ ਮਨ ਨੂੰ ਡੁਲਾਉਂਦੇ ਨਹੀਂ, ਖਿਨ ਮਨੁਆ ਤਿਲ ਨਾ ਡੁਲਾਵੇਗੋ। ਮਨ ਦੇ ਵਿੱਚ ਤਹਈਆ ਕਰ ਲਿਆ ਵੀ ਹੁਣ ਗੁਰੂ ਤੋਂ ਗਿਆਨ ਦੀ ਪ੍ਰਾਪਤੀ ਕਰਕੇ ਹੀ ਜਾਣਾ ਹੈ। ਜੂਠੀਆਂ ਪਤਲਾਂ ਸਿਰ ਦੇ ਉੱਪਰ ਪੈਂਦੀਆਂ ਰਹੀਆਂ। ਜਦੋਂ ਯੱਗ ਸੰਪੂਰਨ ਹੋਇਆ, ਰਾਜਾ ਜਨਕ ਜੀ ਕਹਿਣ ਲੱਗੇ, ਸੱਦੋ ਭਾਈ ਸੁਖਦੇਵ ਮੁਨੀ ਨੂੰ। ਜਦੋਂ ਸੇਵਾਦਾਰ ਜਾ ਕੇ ਵੇਖਣ ਲੱਗੇ ਤੇ ਕੀ ਵੇਂਦੇ ਕਿ ਪੱਤਲਾਂ ਦੇ ਥੱਲੇ ਦੱਬ ਗਏ ਨੇ ਸੁਖਦੇਵ ਮੁਨੀ ਜੀ। ਪੱਤਲਾਂ ਹਟਾ ਕੇ ਸੁਖਦੇਵ ਮੁਨੀ ਨੂੰ ਬਾਹਰ ਕੱਢਿਆ ਤੇ ਫਿਰ ਸਤਸੰਗੀ ਉਹ ਗਿਆਨ ਦਿੱਤਾ, ਉਪਦੇਸ਼ ਬਖਸ਼ਿਸ਼ ਕਰਨਾ ਕੀਤਾ ਤੇ ਫਿਰ ਸੁਖਦੇਵ ਮੁਨੀ ਜੀ ਨੇ ਗਿਆਨ ਦੀ ਪ੍ਰਾਪਤੀ ਕਰਨਾ ਕੀਤੀ ਸੀ। ਗੁਰੂ ਤੋਂ ਗਿਆਨ ਦੀ ਪ੍ਰਾਪਤੀ ਕਰਨ ਵਾਸਤੇ ਮਸ਼ੱਕਤ ਘਾਲਣਾ ਪੈਂਦੀ ਹੈ। ਰੋਜ਼ ਪੜ੍ਹਦੇ ਆ ਨਾ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਆਪ ਗਿਆਨ ਪ੍ਰਾਪਤ ਕਰ ਲੈਂਦੇ ਐ, ਮੁਸ਼ੱਕਤਾਂ ਨੂੰ ਘਾਲ ਲੈਣਾ ਕਰਦੇ ਐ ਨਾ, ਉਹ ਆਪ ਤੇ ਛੁੱਟਦੇ ਹੀ ਛੁੱਟਦੇ ਐ, ਹੋਰਾਂ ਨੂੰ ਵੀ ਬੜਿਆਂ ਨੂੰ ਨਾਲ ਛਡਾ ਦੇਣਾ ਕਰਦੇ ਐ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਸੋ ਮਹਾਰਾਜ ਸਾਹਿਬ ਜੀ ਕਥਨ ਕਰਦੇ ਆ, ਭਾਈ ਗੁਰ ਤੇ ਗਿਆਨ ਪਾਏ ਜਨ ਕੋਏ। ਭਾਈ ਸੁਖਦੇਵ ਮੁਨੀ ਵਰਗੀ ਜੇ ਅਸੀਂ ਵੀ ਆਪਣੀ ਬਿਰਤੀ ਬਣਾ ਲੈਣਾ ਕਰੀਏ ਨਾ, ਤੇ ਫਿਰ ਕਹਿੰਦੇ ਆ ਕਿ ਸਾਨੂੰ ਵੀ ਸੱਚੇ ਗੁਰੂ ਸਾਹਿਬ ਜੀ ਤੋਂ ਗਿਆਨ ਦੀ ਪ੍ਰਾਪਤੀ ਹੋ ਜਾਣਾ ਕਰੇਗੀ। ਨੌ ਮੁਨੀ ਧੂਰ ਲੈ ਲਾਵੇਗੋ। ਐਸੀ ਫਿਰ ਗਿਆਨ ਦੀ ਪ੍ਰਾਪਤੀ ਹੋਈ, ਸਾਰੇ ਜਗਤ ਦੇ ਵਿੱਚ ਪ੍ਰਗਟ ਹੋਏ। ਪੰਦਰਾਂ ਭਗਤ ਹਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਸੁਭਾਇਮਾਨ। ਵੇਖੋ ਵੀ ਨੀਵੀਆਂ ਜਾਤਾਂ ਵਾਲੇ ਵੀ ਨੇ ਨਾ, ਤੇ ਮਹਾਰਾਜ ਸਾਹਿਬ ਕਥਨ ਕਰਦੇ ਭਾਈ।